ਬੱਚੇ ਇੰਨੇ ਇੰਟੈਲੀਜੈਂਟ ਨੇ ਕਿ ਥੋੜ੍ਹਾ ਜਿਹਾ ਦੱਸ ਦਿਓ, ਦੁੱਗਣੇ ਤਿੱਗਣੇ ਉਤਸ਼ਾਹ ਨਾਲ ਪੜ੍ਹ ਕੇ ਆਉਂਦੇ ਆ। ਔਰ ਬੱਚਿਆਂ ਨੂੰ ਥੋੜ੍ਹਾ ਜਿਹਾ ਲਿਬਰਟੀ ਦੇ ਦਿਆ ਕਰੋ। ਜ਼ਰੂਰੀ ਨਹੀਂ ਕਿ ਜਿਹੜਾ ਕਿਤਾਬ 'ਚ ਫਾਰਮੂਲਾ ਲਿਖਿਆ ਹੋਇਆ ਉਹੀ ਇਸਤੇਮਾਲ ਕਰਨਾ ਹੈ। ਹੋ ਸਕਦਾ ਕੋਈ ਬੱਚਾ ਨਵਾਂ ਹੀ ਫਾਰਮੂਲਾ ਯਾਦ ਕਰ ਦੇ ਜੀ। ਇਹ ਨਹੀਂ ਹੈਗਾ ਕਿ ਤੂੰ ਕੱਟ, ਨਾ ਨਾ, ਤੂੰ a square plus b square plus 2ab ਇਹ ਨਹੀਂ ਵਰਤਿਆ ਤੂੰ। ਕੋਈ ਪਤਾ ਉਹਨੇ ਕਿਸੇ ਹੋਰ ਤਰੀਕੇ ਨਾਲ ਕਰ ਦੇ ਕਿ ਉਹ ਤਾਂ ਮੈਥ ਨੂੰ ਕੋਈ ਨਵਾਂ ਜਿਹੜਾ ਉਹ ਫਾਰਮੂਲਾ ਮਿਲ ਜੇ। ਬੱਚਿਆਂ ਦੇ ਅੱਜ ਕੱਲ੍ਹ ਬਹੁਤ ਇਨੋਵੇਟਿਵ ਆਈਡੀਆਜ਼ ਆਉਂਦੇ ਨੇ। ਬਿਜ਼ਨਸ ਬਲਾਸਟਰ ਦੇ ਵਿੱਚ ਕਿੰਨੇ ਅੱਛੇ ਆਈਡੀਆ ਆਏ ਨੇ ਬੱਚਿਆਂ ਦੇ। ਔਰ ਭਾਰਤ ਦੀ ਕੀ ਦੇਣ ਹੈ ਮੈਥ ਨੂੰ? ਜ਼ੀਰੋ। ਗਿਣਤੀ ਜ਼ੀਰੋ ਨਹੀਂ, ਜਿਹੜੀ ਜ਼ੀਰੋ ਹੈ, ਨਹੀਂ ਤਾਂ 9 ਤੇ ਖੜ ਜਾਂਦੀ ਗਿਣਤੀ ਜੇ ਜ਼ੀਰੋ ਨਾ ਹੁੰਦੀ। 9 ਤੋਂ ਬਾਅਦ ਇੰਡੀਆ ਦਾ ਯੋਗਦਾਨ ਹੈ ਆਪਣੇ ਮੈਥ ਦਾ ਕਿ 1 1, ਫਿਰ 10, ਫਿਰ 11, ਫਿਰ 20, 30, 40, ਫਿਰ ਤਾਂ ਜਿੱਥੇ ਤੱਕ ਮਰਜ਼ੀ ਜਾਓ। ਕਹਿੰਦਾ ਵੀ, ਕਿਉਂਕਿ ਮੇਰੇ ਡੈਡੀ ਮੈਥ ਬਹੁਤ ਪੜ੍ਹਾਉਂਦੇ ਰਹੇ ਆ, ਸਾਇੰਸ ਮਾਸਟਰ ਸੀ, ਤੇ ਨਾਲ ਮੈਥ ਵਾਲਾ ਵੀ ਕੰਮ ਉਹ ਵੀ ਕਰਦੇ ਸੀ, ਕਿਉਂਕਿ ਸਾਇੰਸ ਵੀ ਮੈਥ ਹੀ ਹੁੰਦੀ ਹੈ ਲਗਭਗ, ਫਿਜ਼ਿਕਸ ਵਗੈਰਾ। ਕਹਿੰਦਾ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ, ਉਹ 99,999 ਬਣ ਜਾਂਦਾ ਉਹ। ਸੋ ਹਰ ਇੱਕ ਦੀ ਵੈਲਿਊ ਹੈ ਜੀ, 1 ਰੁਪਈਏ ਦੀ ਵੀ ਵੈਲਿਊ ਹੈ, ਹਰ ਇੱਕ ਬੰਦੇ ਦੀ ਵੈਲਿਊ ਹੈ, ਚਪੜਾਸੀ ਦੀ ਵੀ ਵੈਲਿਊ ਹੈ, ਟਾਈਮ ਤੇ ਘੰਟੀ ਵਜਾਈ। ਜੇ ਕੋਈ ਬੱਚਾ ਫਸਟ ਆਉਂਦਾ, ਉਹ 'ਚ ਚਪੜਾਸੀ ਦਾ ਵੀ ਯੋਗਦਾਨ ਹੈ, ਕਲਰਕ ਦਾ ਵੀ ਯੋਗਦਾਨ ਹੈ, ਕਾਗਜ਼ ਪੂਰੇ ਰੱਖੇ, ਪੇਪਰ ਕੰਡਕਟ ਕਰਾਏ, ਹਰ ਇੱਕ ਬੰਦੇ ਦਾ ਆਪਦਾ ਆਪਦਾ ਯੋਗਦਾਨ ਹੈ। ਸੋ ਸਫਲਤਾ ਦੀ ਇਸ ਚੇਨ ਦੇ ਵਿੱਚ ਹਰ ਕੜੀ ਦਾ ਇੱਕ ਆਪਣਾ ਆਪਣਾ ਯੋਗਦਾਨ ਹੈ। ਆਓ ਆਪਾਂ ਮਿਲ ਕੇ ਵਿੱਦਿਆ ਦਾ ਚਾਨਣ ਜਿਹੜਾ ਉਹ ਪੰਜਾਬ ਦੇ ਵਿੱਚ ਕਰੀਏ, ਖਾਸ ਤੌਰ ਤੇ ਦਬੇ ਕੁਚਲੇ ਲੋਕਾਂ ਲਈ, ਗਰੀਬਾਂ ਲਈ, ਜਿੱਥੇ ਸਿੱਖਿਆ ਜਿਹੜੀ ਹੈ ਉਹ ਮੰਨਿਆ ਜਾਂਦਾ ਵੀ ਨਹੀਂ, ਬਸ ਦੋ ਕੁ ਪੜ੍ਹਾ ਲਓ, ਤਿੰਨ ਪੜ੍ਹਾ ਲਓ, ਦਿਹਾੜੀ ਕਰਨੀ ਹੈ, ਸਾਡੇ ਤਾਂ ਕਿਸਮਤ 'ਚ ਦਿਹਾੜੀਆਂ ਲਿਖੀਆਂ। ਬੱਚਿਆਂ ਨੂੰ ਆਪ ਕਿ ਮੈਂ ਸਾਡੇ ਘਰ ਦੀ ਐਗਜ਼ਾਮਪਲ ਦੇ ਦਿੰਦਾ। ਮੇਰੇ ਡੈਡੀ ਤੇ ਮੇਰੇ ਚਾਚਾ ਜੀ ਸਾਲ ਡੇਢ ਸਾਲ ਦਾ ਹੀ ਫਰਕ ਸੀਗਾ ਉਮਰ 'ਚ, ਇਕੱਠੇ ਹੀ ਪੜ੍ਹ, ਉਦੋਂ ਹੀ ਲਿਖਾ ਦਿੰਦੇ ਹੁੰਦੇ ਵੀ ਚਲੋ 5 ਕੁ ਸਾਲ ਦਾ ਹੀ ਹੈ, ਚਲੋ ਚਲੋ ਲਿਖ ਲਓ। ਪੰਜਵੀਂ ਚੋਂ ਇੱਕ ਫਸਟ ਆ ਗਿਆ, ਇੱਕ ਸੈਕੰਡ ਆ ਗਿਆ। ਤੇ ਮੁੜ ਕੇ ਮੇਰੇ ਦਾਦਾ ਜੀ ਕਹਿੰਦੇ ਵੀ ਚਲੋ ਵੀ ਖੇਤ, ਆਏ ਹੀ ਨਹੀਂ ਸਕੂਲ ਉਹ ਤੋਂ ਬਾਅਦ ਛੇਵੀਂ ਵਾਸਤੇ। ਤਾਂ ਜਿਹੜਾ ਹੈਡਮਾਸਟਰ ਸੀ ਉਹ ਸਾਡੇ ਘਰੇ ਆਇਆ, ਮੇਰੀ ਦਾਦੀ ਨੂੰ ਕਹਿੰਦਾ ਵੀ ਕਿੱਥੇ ਨੇ ਬੱਚੇ ਤੁਹਾਡੇ, ਸਕੂਲ ਨਹੀਂ ਆਏ? ਕਹਿੰਦੇ ਭਾਈ ਉਹਦਾ ਬਾਪੂ ਖੇਤ ਲੈ ਗਿਆ, ਉਹ ਕਹਿੰਦਾ ਮੈਂ ਨਹੀਂ ਪੜ੍ਹਾਉਣੇ ਹੋਰ। ਕਹਿੰਦਾ ਉਹ ਤਾਂ ਫਸਟ ਤੇ ਸੈਕੰਡ ਆਏ ਨੇ।
ਤੇ ਕਹਿੰਦੇ, ਭਾਈ ਹੁਣ ਮੈਂ ਤਾਂ ਕੀ ਕਰਾਂ, ਖੇਤ ਫਲਾਣੇ ਥਾਂ ਸਾਹਮਣੇ ਖੇਤ ਹੈ, ਉੱਥੇ ਜਾਓ। ਟੀਚਰ ਖੇਤ ਜਾ ਵੜਿਆ ਜੀ। ਗਾਂਹ ਮੇਰੇ ਬਾਪੂ ਤੇ ਮੇਰੇ ਚਾਚਾ ਜੀ ਕੰਮ ਕਰੀ ਜਾਣ, ਦਾਦੇ ਨਾਲ ਮਿਲ ਕੇ ਵੱਟਾਂ ਵੁੱਟਾਂ ਪਾਈ ਜਾਣ, ਪੋਚੀ ਜਾਣ ਕਹੀ ਫੜ ਕੇ। ਉਹਨਾਂ ਨੇ ਕਿਹਾ ਵੀ ਦਰਬਾਰਾ ਸਿੰਘ ਜੀ, ਤੁਹਾਡੇ ਬੱਚੇ ਫਸਟ ਸੈਕੰਡ ਆਏ ਨੇ, ਸਕੂਲ ਕਿਉਂ ਨਹੀਂ ਭੇਜਦੇ? ਕਹਿੰਦੇ ਨਾ ਵੀ, ਆਪਾਂ ਤਾਂ ਖੇਤੀ ਕਰਾਉਣੀ ਹੈ, ਸਕੂਲ ਸਕਾਲ ਕਾਹਦਾ। ਉਹ ਕਹਿੰਦੇ ਨਹੀਂ ਵੀ ਮਿੰਨਤਾਂ ਕੀਤੀਆਂ ਟੀਚਰ ਨੇ, ਇੱਥੇ ਗੱਲ ਨਿਬੜ ਗਈ ਵੀ ਇੱਕ ਲੈ ਜਾ ਇਹਨਾਂ ਚੋਂ, ਇੱਕ ਤਾਂ ਨਹੀਂ ਜਾਣ ਦਿੰਦਾ ਮੈਂ। ਮੇਰੇ ਡੈਡੀ ਨੂੰ ਲੈ ਆਏ ਜੀ। ਤੇ ਮੇਰੇ daddy MA political science, BSc, then BEd। ਚਾਚਾ ਮੇਰਾ ਪੰਜ ਪੜ੍ਹਿਆ ਉਸੇ ਸਕੂਲ ਚੋਂ ਹੀ, ਜੇ ਉਹਨੂੰ ਲੈ ਜਾਂਦੇ ਉਹ ਪੜ੍ਹ ਜਾਂਦੇ। ਪਰ ਟੀਚਰ ਦੀ ਡੈਡੀਕੇਸ਼ਨ ਦੇਖੋ ਕਿ ਖੇਤੋਂ ਲੈ ਕੇ ਆਇਆ। ਹੈ ਨਹੀਂ ਦੁਨੀਆ 'ਚ ਮੇਰੇ ਡੈਡੀ, 2011 ਚ ਦੇਹਾਂਤ ਹੋ ਗਿਆ ਸੀਗਾ, ਪਰ ਉਹ ਐਂਡ ਤੱਕ ਆਪਣੇ ਟੀਚਰ ਨੂੰ ਯਾਦ ਕਰਦੇ ਰਹੇ ਵੀ ਉਹਨੇ ਜ਼ਿੰਦਗੀ ਬਣਾ।